Morena, Sat Sri ਅਕਾਲ, kia ora e te whānau, ਆਦਾਬ ਐਂਡ ਹੈਲੋ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਿੰਦਰ ਸਿੰਘ ਪਾਪਾਟੋਟੇ। ਅੱਜ ਅਸੀਂ ਪਹੁੰਚੇ ਹਾਂ Nest Furniture ਦੇ ਵਿੱਚ, ਵਾਈਕਾਟੋ ਰੀਜਨ ਦੇ ਵਿੱਚ, Hamilton East ਦਾ ਇਲਾਕਾ, ਤੇ ਇੱਥੇ ਸਾਡੀ ਪੰਜਾਬੀਆਂ ਦੀ ਇੱਕ ਬਹੁਤ ਵੱਡਾ ਸ਼ੋਰੂਮ ਕਹਿ ਸਕਦੇ ਹਾਂ। Nest Furniture ਦੇ ਵਿੱਚ ਅਸੀਂ ਆਏ ਹਾਂ। ਸਾਡੇ ਨਾਲ ਨਿੱਕੀ ਭੈਣ ਸੰਦੀਪ ਹੋ ਗਈ ਹੈ। ਸੰਦੀਪ ਜੀ, Festival season just around the corner.
ਸਤਿ ਸ਼੍ਰੀ ਅਕਾਲ। ਜੀ।
ਸਾਨੂੰ ਦੱਸੋ ਕਿੱਦਾਂ ਦੀਆਂ ਤਿਆਰੀਆਂ? ਮੈਨੂੰ ਇਹ ਵੀ ਪਤਾ ਲੱਗਾ ਕਿ ਨਵਾਂ ਸਮਾਨ ਕਾਫੀ ਆਉਣੇ ਵਾਲਾ।
ਹਾਂਜੀ।
ਉਹਦੇ ਲਈ ਵੀ ਸਾਡੇ ਜਿਹੜੇ ਸਰੋਤੇ ਆ, ਇੱਕ ਵੱਖਰੀ ਵੰਨਗੀ ਇੱਕੋ ਛੱਤ ਹੇਠਾਂ ਲੈਣ ਦੇ ਲਈ ਤੁਹਾਡੇ ਕੋਲ ਆਉਣਾ ਚਾਹਣ ਤੇ ਸਾਨੂੰ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਹੁਣ ਤੁਹਾਨੂੰ ਪਤਾ ਹੈ ਕਿ ਦੀਵਾਲੀ, ਦੁਸਹਿਰਾ ਸਾਰੇ ਆ ਰਹੇ ਆ ਤੇ ਸਾਰਿਆਂ ਨੂੰ ਹੁੰਦਾ ਕਿ ਨਵਾਂ ਫਰਨੀਚਰ ਲਈਏ, ਨਵਾਂ ਸਮਾਨ ਘਰ ਦੇ ਵਿੱਚ ਲਈਏ। ਤੇ ਬਾਕੀ ਖਾਸ ਕਰਕੇ ਇਹ ਕਿ ਅਸੀਂ ਹੁਣ ਪੰਜਾਬੀਆਂ ਦੇ ਲਈ ਸਪੈਸ਼ਲ ਲੈ ਕੇ ਆਏ ਕਿ ਜਿਨ੍ਹਾਂ ਨੂੰ ਇੰਡੀਆ ਦਾ ਹੀ ਫਰਨੀਚਰ ਚਾਹੀਦਾ, ਅਸੀਂ ਇੰਡੀਆ ਤੋਂ ਕੰਟੇਨਰ ਮੰਗਵਾ ਲਿਆ। ਅੱਜ ਕੰਟੇਨਰ ਆ ਚੁੱਕਾ ਹੈ ਤੇ ਵਿਦਇਨ 2 ਵੀਕ ਅਸੀਂ ਡਿਸਪਲੇ ਕਰ ਦਾਂਗੇ, ਜਿਹਦੇ ਵਿੱਚ ਨਵੇਂ ਡਾਈਨਿੰਗ ਟੇਬਲ ਹੋਣਗੇ, ਕਾਫੀ ਟੇਬਲ ਹੋਣਗੇ, ਲੌਨ ਸੂਟ ਹੋਣਗੇ ਤੇ ਹੋਰ ਬਹੁਤ ਸਮਾਨ। ਤੇ ਬਾਕੀ ਹੋਮ ਡੈਕੋਰ ਦਾ ਸਮਾਨ ਵੀ ਬਹੁਤ ਆ ਰਿਹਾ ਹੈ, ਜਿਹਦੇ ਵਿੱਚ ਹੈਂਗਿੰਗ ਲੈਂਪ ਹੋਣਗੇ, ਸਾਈਡ ਲੈਂਪ, ਟੇਬਲ ਲੈਂਪ ਹੋਣਗੇ, ਕੁਸ਼ਨ ਕਵਰ, ਥਰੋ ਵਗੈਰਾ ਤੇ ਹੋਰ ਬਹੁਤ ਸਾਰਾ ਹੋਮ ਡੈਕੋਰ ਦਾ ਸਮਾਨ ਆ ਰਿਹਾ। ਸੋ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਸਾਰੇ ਆ ਕੇ ਵਿਜ਼ਿਟ ਕਰਨ ਤੇ ਆ ਕੇ ਆਪਣੀ ਆਪਣੀ ਪਸੰਦ ਦਾ ਸਮਾਨ ਸਿਲੈਕਟ ਕਰਨ, ਕਿਉਂਕਿ ਬਹੁਤ ਲਿਮਟਿਡ ਸਮਾਨ ਆ ਰਿਹਾ ਹੈ ਤੇ ਜਿਹਦੇ ਵਿੱਚ ਪਹਿਲੇ ਬਹੁਤ ਕੁਝ ਤਾਂ ਪਹਿਲੇ ਹੀ ਸੋਲਡ ਹੋ ਚੁੱਕਾ ਹੈ। ਸੋ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਵਿਦਇਨ 2 ਵੀਕ ਡਿਸਪਲੇ ਹੋ ਜਾਊਗਾ।
ਕਿਆ ਬਾਤ ਆ ਜੀ। ਸੋ ਹਫਤੇ ਦੇ 7 ਦਿਨ ਤੁਸੀਂ ਇੱਥੇ ਹਾਜ਼ਰ ਹੋ ਸਕਦੇ ਹੋ। ਸਕਰੀਨ ਦੇ ਉੱਤੇ ਡਿਸਪਲੇ ਵਰਕਿੰਗ ਆਵਰਸ ਤੇ ਨਾਲ ਨਾਲ ਇਹਨਾਂ ਦੇ ਕੰਟੈਕਟ ਦੀਆਂ ਡਿਟੇਲਸ ਤੁਸੀਂ ਜ਼ਰੂਰ ਨੋਟ ਕਰ ਲੈਣੀਆਂ। Nest Furniture, Hamilton East, Waikato. ਮਿਹਰਬਾਨੀ।
Thank you.